ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਝੋਨੇ ਦਾ ਸੀਜ਼ਨ ਆਉਣ ਵਾਲਾ ਵਾ। ਅੱਜ ਤੋਂ ਦਸਾਂ ਪੰਦਰਾਂ ਦਿਨਾਂ ਨੂੰ ਝੋਨਾ ਜਿਹੜਾ ਵਾ ਵੱਢਣਾ ਚਾਲੂ ਹੋ ਜਾਣਾ ਵਾ, ਪਰ ਕਿਸਾਨਾਂ ਦੇ ਸਿਰ 'ਤੇ ਇੱਕ ਮੁਸੀਬਤ ਜਿਹੜੀ ਆ ਲਟਕ ਰਹੀ ਆ, ਜਿਹੜੀ ਕਿ ਪੰਜਾਬ ਦੇ ਗੋਦਾਮਾਂ ਦੇ ਵਿੱਚ ਜਿੰਨਾ ਵੀ ਚੌਲ ਪਿਆ ਹਜੇ ਤਾਈਂ ਜਿਹੜਾ ਉਹ ਸਰਕਾਰ ਨੇ ਚੁੱਕਿਆ ਨਹੀਂ ਹੈ, ਕੇਂਦਰ ਸਰਕਾਰ ਨੇ। ਸੋ ਜਿੰਨਾ ਚਿਰ ਗੋਦਾਮ ਵਿਹਲੇ ਨਹੀਂ ਹੁੰਦੇ, ਓਨਾ ਚਿਰ ਜਿਹੜਾ ਝੋਨਾ ਵਾ ਉਹ ਸ਼ੈਲਰਾਂ ਵਾਲਿਆਂ ਨੇ ਨਹੀਂ ਚੁੱਕਣਾ। ਸ਼ੈਲਰਾਂ ਵਾਲਿਆਂ ਦੀ ਹੜਤਾਲ ਵੀ ਜਿਹੜੀ ਆ ਉਹ ਇੱਕ ਦੋ ਤਰੀਕ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਕਰਾਂਗੇ ਜੇ ਜਿਹੜਾ ਵਾ ਝੋਨਾ ਨਹੀਂ ਚੁੱਕਦੇ। ਸੋ ਜਿਹੜੀ ਚਿੱਠੀ ਸਰ ਪੰਜਾਬ ਸਰਕਾਰ ਨੇ ਲਿਖੀ ਆ ਕੇਂਦਰ ਸਰਕਾਰ ਨੂੰ, ਉਹ ਤਾਂ ਆਪਾਂ ਨੂੰ ਸੁਣਾਉਣੇ ਆ ਤੁਹਾਨੂੰ। ਉਹਦੇ ਵਿੱਚ ਲਿਖਿਆ ਵਾ ਵੀ ਜਿਹੜਾ ਸਾਰੇ ਪੰਜਾਬ ਦੇ ਗੋਦਾਮਾਂ ਦੀ ਜਿਹੜੀ ਕਪੈਸਿਟੀ ਆ ਉਹ ਇੱਕ ਸੌ ਇਕਹੱਤਰ ਮੀਟ੍ਰਿਕ ਟਨ ਜਿਹੜੀ ਆ ਇਹਦੀ ਜਿਹੜੀ ਸਾਰੀ ਕਪੈਸਿਟੀ ਆ, ਅਤੇ ਜਿਹਦੇ ਵਿੱਚ ਇੱਕ ਸੌ ਇੱਕੀ ਮੈਟ੍ਰਿਕ ਟਨ ਜਿਹੜਾ ਝੋਨਾ ਪਿਆ ਵਾ ਅਤੇ ਪੰਜਾਹ ਮੈਟ੍ਰਿਕ ਟਨ ਜਿਹੜੀ ਆ ਕਣਕ ਪਈ ਆ। ਜਿੰਨਾ ਚਿਰ ਇਹਨੂੰ ਸਰਕਾਰ ਚੁੱਕਦੀ ਨਹੀਂ ਗੀ, ਓਨਾ ਚਿਰ ਜਿਹੜਾ ਗੋਦਾਮ ਗੋਦਾਮਾਂ ਦੇ ਵਿੱਚ ਅਗਲੀ ਫਸਲ ਜਿਹੜੀ ਆ ਉਹ ਨਹੀਂ ਰੱਖੀ ਜਾ ਸਕਦੀ। ਪੰਜਾਬ ਸਰਕਾਰ ਨੇ ਇਹ ਵੀ ਕਿਹਾ ਵਾ ਵੀ ਇਹਦੇ ਵਿੱਚੋਂ ਲਗਭਗ ਵੀਹ ਮੀਟ੍ਰਿਕ ਟਨ ਕਣਕ ਰੋਜ਼ ਦੀ ਚੁੱਕੀ ਜਾਵੇ ਅਤੇ ਫਿਰ ਜਿਹੜੇ ਗੋਦਾਮ ਵਿਹਲੇ ਹੋਣੇ ਆ। ਜਿੰਨਾ ਚਿਰ ਗੋਦਾਮ ਵਿਹਲੇ ਨਹੀਂ ਹੁੰਦੇ, ਓਨਾ ਚਿਰ ਮੰਡੀਆਂ ਦੇ ਵਿੱਚ ਝੋਨਾ ਜਿਹੜਾ ਉਹ ਨਹੀਂ ਚੁੱਕਿਆ ਜਾਣਾ। ਸੋ ਇਹ ਬਹੁਤ ਵੱਡੀ ਮੁਸੀਬਤ ਆ। ਬਾਕੀ ਪੰਜਾਬ ਸਰਕਾਰ ਨੇ ਵੀ ਲੇਟ ਇਸ 'ਤੇ ਐਕਸ਼ਨ ਲਿਆ ਵਾ। ਪਹਿਲਾਂ ਜਿਹੜੀ ਦੋ ਤਿੰਨ ਮਹੀਨੇ ਇਹ ਕੰਮ ਜਿਹੜਾ ਕਰ ਲੈਣਾ ਚਾਹੀਦਾ ਸੀ ਪੰਜਾਬ ਸਰਕਾਰ ਨੂੰ। ਲੇਟ ਚਿੱਠੀ ਲਿਖੀ ਆ, ਲੇਟ ਜਿਹੜਾ ਵਾ ਇਸ ਚੀਜ਼ 'ਤੇ ਐਕਸ਼ਨ ਲਿਆ ਵਾ। ਸੋ ਇਸ ਚਿੱਠੀ ਦਾ ਹਜੇ ਤਾਈਂ ਕੇਂਦਰ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ। ਜਿਸ ਤਰ੍ਹਾਂ ਵੀ ਕੋਈ ਜਵਾਬ ਆਊਗਾ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਧੰਨਵਾਦ ਜੀ।